ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਵਾਗਤ ਕਰਦਾ ਜੀ ਤੁਹਾਡਾ ਆਪਣੇ YouTube channel ਤੇ Facebook page News Raj farm ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਪਿੰਡ ਧੰਨਾ ਸ਼ਹੀਦ, ਬਾਪੂ ਰੇਸ਼ਮ ਸਿੰਘ ਜੀ ਉਹਨਾਂ ਦੇ ਘਰ ਪਹੁੰਚੇ ਸੀਗੇ। ਤੇ ਆਓ ਆਪਾਂ ਲੈਂਦੇ ਆ ਡਿਟੇਲ ਤੇ ਕੁਝ ਪਸ਼ੂ ਤੁਹਾਨੂੰ ਅੱਜ ਦਿਖਾਉਣੇ ਆ, ਜਿਹਦੇ ਵਿੱਚ ਇੱਕ ਸੱਜਰ ਮੱਝ ਤੁਸੀਂ ਸਾਹਮਣੇ ਦੇਖ ਸਕਦੇ ਆ। ਸੋ ਸੱਜਰ ਮੱਝ, ਇੱਧਰ ਵਹਿੜ ਆ, ਵਹਿੜ ਦੇ ਬਾਰੇ ਵੀ ਪੂਰੀ ਆਪਾਂ ਜਾਣਕਾਰੀ ਲਵਾਂਗੇ। ਤੇ ਇਸ ਤੋਂ ਇੱਧਰਲੇ ਪਾਸੇ ਇੱਕ ਤੋਕੜ ਝੋਟੀ ਆ ਦੋਸਤੋ। ਸੋ ਆਓ ਆਪਾਂ ਡਿਟੇਲ ਲੈਂਦੇ ਆ ਸਾਰੀ, ਤੇ ਪਹਿਲਾਂ ਆਪਾਂ ਨਾਮ ਬਾਤ ਪੁੱਛਦੇ ਆ ਸਾਰਾ, ਸੋ ਐਡਰੈਸ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਦਰਸ਼ਕਾਂ ਨੂੰ ਨਾਮ ਦੱਸ ਦਈਏ ਜੀ ਆਪਣਾ ਜੀ।
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਹੈ ਜੀ, ਪਿੰਡ ਧੰਨਾ ਸ਼ਹੀਦ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਪੂ, ਜਿਹੜੇ ਅੱਜ ਆਪਾਂ ਪਸ਼ੂ ਕਿੰਨੇ, ਤਿੰਨ ਨਗ ਵੇਚਣੇ ਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਜਿਹੜੀ ਇੱਕ ਨੰਬਰ ਤੇ ਇੱਧਰ ਮੱਝ ਖੜੀ ਆ ਜੀ, ਇਹਦੇ ਬਾਰੇ ਆਪਾਂ ਡਿਟੇਲ ਦੱਸੀਏ ਦਰਸ਼ਕਾਂ ਨੂੰ ਵੀ ਕਿੰਨਵੇਂ ਸੂਏ ਆ ਇਹ?
ਇਹ ਤੀਜੇ ਸੂਏ ਬਾਈ ਜੀ ਸੂਈ।
ਤੀਜੇ ਸੂਏ ਸੂਈ ਆ ਜੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
15 ਦਿਨ ਹੋ ਗਏ ਜੀ।
ਸੋ 15 ਦਿਨ ਸੂਈ ਨੂੰ ਹੋ ਗਏ। ਦੋਸਤੋ, ਆ ਦੇਖ ਸਕਦੇ ਸਾਹਮਣੇ ਜਿਹੜਾ ਬੱਚਾ, 15 ਦਿਨਾਂ ਦੇ ਵਿੱਚ ਨਾੜੂ ਆ ਬਿਲਕੁਲ ਨਾਲ ਹੀ ਆ, ਦੇਖ ਸਕਦੇ ਤੁਸੀਂ। ਤੇ ਠੀਕ ਆ ਜੀ। ਤੇ ਇਹਦੇ ਥੱਲੇ ਜਿਹੜੀਆਂ ਧਾਰਾਂ, ਦੁੱਧ ਬਾਅਦ ਕਿੰਨਾ ਵਾ ਜੀ?
10 ਕਿਲੋ ਆ ਵੀਰੇ।
ਅੱਛਾ ਜੀ, 10 ਕਿਲੋ ਮੰਨ ਲਓ ਤਿਆਰ ਆ।
ਹਾਂਜੀ।
ਕੋਈ ਚੋ ਕੇ ਤਸੱਲੀ ਕਰ ਸਕਦਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਕਿੰਨਵੇਂ ਸੂਏ ਹੋਊਗੀ ਜੀ?
ਤੀਜੇ ਸੂਏ।
ਤੀਜੇ ਸੂਏ। ਤੇ ਚਵਾਈ ਚਵੂਈ ਦੀ ਕਿੱਦਾਂ ਜੀ ਮੱਝ? ਬਿਲਕੁਲ ਚਵਾਈ ਦੀ ਪੋਲੀ ਆ ਜੀ?
ਓਕੇ ਆ, ਵਧੀਆ। ਹਾਂਜੀ, ਹਾਂਜੀ।
ਮੰਨ ਲਓ ਕੋਈ ਗਾਰੰਟੀ ਤੇ ਲਿਜਾਣਾ ਚਾਹਵੇ ਤੇ ਲਿਜਾ ਸਕਦਾ?
ਹਾਂ, ਹਾਂ।
ਥਣਾਂ ਦੇ ਵਿੱਚ ਮੰਨ ਲਓ ਕੋਈ ਭੂਰ ਛਿੱਟਾ ਤਾਂ ਨਹੀਂ ਆ?
ਨਾ, ਕੋਈ ਭੂਰ ਛਿੱਟਾ ਨਹੀਂ।
ਠੀਕ ਆ।
ਦੋ ਡੰਗ ਚੋ ਲੇ ਭਾਵੇਂ ਤਿੰਨ।
ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ, ਮੰਨ ਲਓ ਗਾਰੰਟੀ ਹੋਊਗੀ ਥਣਾਂ 'ਚ, ਕੋਈ ਪ੍ਰੋਬਲਮ ਨਹੀਂ ਹੋਊਗੀ।
ਹਾਂ, ਹਾਂ।
ਤੇ ਦੁੱਧ ਦੋਸਤੋ 10 ਕਿਲੋ ਆ। ਤੇ ਬਾਪੂ ਜੀ, ਇਹਨੂੰ ਆਪਾਂ ਜੇ ਇਹਦੇ ਲੈਣ ਦੇਣ ਮੱਝ ਦਾ ਕੀ ਕਰਨਾ ਹੈਗਾ?
ਲੈਣ ਦੇਣ ਮੁੱਲ 70,000 ਦੇ, ਦੋ ਘੱਟ 70 ਦੀ ਦੇ ਦੇਣੇ।
ਅੱਛਾ, 68,000 ਦੀ ਦੇ ਦੋਗੇ। 68,000 ਚੋਂ ਵੀ ਕਰ ਦੋਗੇ ਮਾਣ ਤਾਣ ਥੋੜਾ ਘਣਾ?
ਮਾਣ ਤਾਨ ਹੋ ਜਾਊ, ਹਾਂ, ਮਾਣ ਤਾਨ।
ਠੀਕ ਆ।
ਛੋਟ ਛੱਪਾ।
ਠੀਕ ਆ। ਸੋ ਦੋਸਤੋ, ਤੁਹਾਨੂੰ ਮੈਂ ਮੱਝ ਦਿਖਾ ਦਾਂ ਪਹਿਲਾਂ ਚੰਗੀ ਤਰ੍ਹਾਂ। ਮੁੱਲ ਭਲਾ 70 ਕਰਾ ਲਓ, ਭਲਾ ਜਿੰਨਾ ਮਰਜ਼ੀ ਕਰਾ ਲਓ, ਤੇ 68,000 ਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋ ਜਾਊਗਾ ਮੌਕੇ ਤੇ। ਇਹ ਕੋਈ ਰੇਟ ਪੱਕਾ ਨਹੀਂ ਹੁੰਦਾ। ਥੋੜਾ ਜਿਹਾ ਮੇਰੇ ਤੋਂ ਡਰਦੀ ਪਈ ਆ ਮੱਝ। ਸੋ ਆ ਦੇਖ ਸਕਦੇ ਤੁਸੀਂ, ਥਣਾਂ ਥੁਣਾਂ ਦੀ ਬਿਲਕੁਲ ਬਰਾਬਰ ਦੇ ਆ ਦੇਖੋ। ਸੋ ਵੇਨਸ ਵੂਨਸ ਬਹੁਤ ਜ਼ਿਆਦੀਆਂ ਇਹਦੇ ਤੇ ਚੜੀਆਂ ਖੜੀਆਂ ਆ ਦੇਖੋ। ਬਾਕੀ ਥੋੜਾ ਜਿਹਾ ਮੇਰੇ ਤੋਂ ਡਰਦੀ ਆ, ਓਪਰਾਪਨ ਕਰਦੀ ਪਈ ਆ ਮੱਝ। ਸੋ ਆ ਦੇਖ ਸਕਦੇ ਤੁਸੀਂ। ਬਾਕੀ ਦੋਸਤੋ, ਆਪਦੀ ਪਰਖ ਨਾਲ ਤੁਸੀਂ ਇਹਨੂੰ ਖਰੀਦ ਕੇ ਲਿਜਾ ਸਕਦੇ ਹੋ। ਸਿੰਗ ਥੋੜਾ ਜਿਹਾ ਜ਼ਰੂਰ ਦੋਸਤੋ ਖੁੱਲਾ ਵਾ, ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸ ਦੇਵਾਂ। ਸੋ ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਦਿਖਾਉਂਦੀ। ਬਾਕੀ ਮੱਝ ਠੀਕ ਆ, ਬਾਕੀ ਜਾਇਜ਼ ਰੁਪਈਆਂ 'ਚ ਆ। ਬਾਕੀ ਤੁਹਾਨੂੰ ਜੇ ਜਿਸ ਹਿਸਾਬ ਨਾਲ ਲੱਗਾ, ਤੁਸੀਂ ਆਪਦੇ ਸਮਝ ਨਾਲ ਦੇਖ ਲਿਓ। ਸੋ ਪਤਲੇ ਪਿੰਡੇ 'ਚ ਆ। ਬਾਕੀ ਇੱਧਰ 2 ਨੰਬਰ ਤੇ ਜੇ ਗੱਲ ਕਰੀਏ ਤੇ ਦੋਸਤੋ, ਇਹ ਵਹਿੜ ਆ ਸਾਹੀਵਾਲ ਕ੍ਰੋਸ, ਜਿਹੜਾ ਮੇਰੇ ਹਿਸਾਬ ਨਾਲ ਇਹਨੂੰ ਅੰਗ ਲੱਗਾ। ਬਾਕੀ ਤੁਸੀਂ ਜ਼ਿਆਦੀ ਮੰਨ ਲਓ ਨਿਰਖ ਪਰਖ ਵਾਲੇ ਆ, ਤੇ ਡਿਟੇਲ ਜਿਹੜੀ ਆਪਾਂ ਇਹਦੀ ਵੀ ਲੈ ਲੈਂਦੇ ਆ। ਸੋ ਇਹਦੇ ਬਾਰੇ ਜ਼ਰੂਰ ਦੱਸੀਏ ਆਪਾਂ ਨੂੰ ਵੀ ਕੀ ਇਹਦਾ ਮੁੱਲ ਆ ਤੇ ਕੀ ਆ ਇਹਦੇ ਬਾਰੇ। ਕਿੰਨੇ ਟਾਈਮ ਦੀ ਸੂਈ ਆ ਜੀ ਇਹ?
ਇਹਨੂੰ ਸਵਾ ਕੁ ਮਹੀਨਾ ਹੋਇਆ ਸੂਈ ਨੂੰ।
ਇਹਨੂੰ ਸਵਾ ਮਹੀਨਾ ਸੂਈ ਨੂੰ ਹੋ ਗਿਆ। ਬੱਚਾ ਇਹਦਾ ਫਿਰ ਹੈ ਨਹੀਂ, ਹਨਾ?
ਹਾਂ, ਬੱਚਾ ਵੱਛੀ ਸੀ ਵਿਚਾਰੇ ਦੀ, ਮਰ ਗਈ ਵੱਛੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਵਾ ਜੀ?
ਦੁੱਧ ਇਹਦਾ 12 ਕਿਲੋ ਨੈਟ, ਵੱਧ ਹੀ ਆ, ਮੈਂ ਤੈਨੂੰ 12 ਹੀ ਦੱਸਦਾ।
ਅੱਛਾ ਜੀ, ਦੁੱਧ 12 ਕਿਲੋ, ਦੁੱਧ ਹੈ ਵਾਧਾ, ਪਰ 12 ਕਿਲੋ ਕੋਈ ਗਾਰੰਟੀ ਤੇ ਲਿਜਾ ਸਕਦਾ।
ਗਾਰੰਟੀ ਤੇ ਦੋ ਡੰਗ ਚੋ ਲੇ ਪਾਉ।
ਠੀਕ ਹੈ ਜੀ। ਤੇ ਚਵਾਈ ਚੂਈ ਦੀ ਬਿਲਕੁਲ ਓਕੇ ਆ?
ਓਕੇ, ਵਧੀਆ।
ਪੋਲੀ ਆ, ਕੋਈ ਭੂਰ ਛਿੱਟਾ ਨਹੀਂ?
ਗੰਨੇ ਵਾਂਗੂ ਪੈਂਦੀਆਂ ਧਾਰਾਂ।
ਗੰਨੇ ਵਾਂਗੂ ਪੈਂਦੀਆਂ, ਠੀਕ ਹੈ ਜੀ। ਤੇ ਬਾਕੀ ਇਹਨੂੰ ਮਾੜਾ ਜਿਹਾ ਤੋਰ ਕੇ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਈਏ, ਕਿਉਂਕਿ ਵੈੜ ਦੇ ਕਈ ਵਾਰੀ ਨਾ ਪੈਰ ਪੂਰਾਂ ਦੇ ਵਿੱਚ ਕੋਈ ਹੁੰਦਾ ਨੁਕਸ, ਤੇ ਆਪਾਂ ਤਸੱਲੀ ਕਰਾ ਦਈਏ ਮਾੜੀ ਜੀ ਦਰਸ਼ਕਾਂ ਦੀ। ਸੋ ਆ ਦੋਸਤੋ, ਤੁਸੀਂ ਤਸੱਲੀ ਕਰ ਲਿਓ, ਬਾਅਦ ਚ ਨਾ ਮੈਨੂੰ ਕਿਹੋ ਵੀਰੇ ਵੀ ਵੈੜ ਤੋਰ ਕੇ ਨਹੀਂ ਦਿਖਾਈ। ਸੋ ਆ ਦੇਖ ਸਕਦੇ ਆ। ਸੋ ਵੈੜ ਮੋੜ ਲਿਆਓ ਜੀ। ਤੁਸੀਂ ਦੇਖ ਸਕਦੇ, ਸਾਊ ਸੀਲ ਸੁਭਾਅ ਦੀ ਵੈੜ ਲੱਗੀ ਮੈਨੂੰ ਤਾਂ।
ਸੀਲ ਤਾਂ
ਹਾਂਜੀ, ਵੈੜ ਬਿਲਕੁਲ ਸਾਊ ਸੀਲ ਸੁਭਾਅ ਦੀ ਆ ਦੋਸਤੋ। ਬਾਕੀ ਤੁਸੀਂ ਆਪਦੀ ਪਰਖ ਨਾਲ ਇਹਨੂੰ ਖਰੀਦ ਕੇ ਲਿਜਾ ਸਕਦੇ ਆ। ਸੋ ਆ ਇਹਦਾ ਅਡਰ ਦੇਖ ਲਓ। ਬਾਪੂ ਜੀ, ਜਿਵੇਂ ਆ ਬਹਿਣੀ ਵਾਲਾ ਪਾਸਾ ਠੀਕ ਆ, ਬਹਿਣੀ ਵਾਲੇ ਪਾਸਾ ਥੋੜਾ ਜਿਹਾ ਉੱਚਾ ਥਣ ਦਿਖਾਉਂਦੀ ਆ, ਧਾਰਾਂ ਕਿਵੇਂ ਬਰਾਬਰ ਆ ਜਾਂ ਕੋਈ?
ਧਾਰਾਂ ਐਨ ਬਰਾਬਰ ਆ ਬਿਲਕੁਲ ਜਮਾਂ। ਹਾਂਜੀ। ਓਕੇ ਜਮਾਂ, ਧਾਰਾਂ ਧੂਰਾਂ ਸਭ ਕੁਝ ਸੈੱਟ ਆ, ਹਾਂਜੀ।
ਧਾਰਾਂ ਬਰਾਬਰ ਹੋਣਗੀਆਂ, ਉਦਾਂ ਵੈਸੇ ਥੋੜੀ ਜਿਹੀ ਸਾਈਡ ਚੱਕਦੀ ਆ।
ਹਾਂਜੀ, ਹਾਂਜੀ।
ਮੰਨ ਲਓ ਕੋਈ
ਇਹ ਵੀ ਜਦੋਂ ਕਿਤੇ ਚੱਡਾ ਭਰ ਜੇ ਨਾ, ਫਿਰ ਇਹ ਹੋ ਜਾਂਦੀ ਸੈੱਟ ਹੋਵੇ। ਹੁਣ ਜਿਵੇਂ ਜਿਵੇਂ ਚੋਣ ਵਾਲੀ ਹੁੰਦੀ ਜਾਂਦੀ, ਹੱਥ ਨੂੰ ਐਨ ਸੈੱਟ ਹੋ ਜਾਂਦੀ।
ਅੱਛਾ, ਜਿਵੇਂ ਜਿਵੇਂ ਮੰਨ ਲਓ ਚਵਾਈ ਪਸਮਾ ਦੇ ਟਾਈਮ ਇਹ ਬਿਲਕੁਲ ਬਰਾਬਰ ਕਰ ਜਾਂਦੀ ਆ। ਹੈ ਠੰਡੀ ਸੀਲ ਆ, ਕੋਈ ਨੁਕਸ ਨਾ ਪੱਲਾ ਨਹੀਂ। ਠੀਕ ਆ, ਮਾੜੀ ਜਿਹੀ ਦਰਸ਼ਕਾਂ ਨੂੰ ਦਿਖਾ ਦਿਓ ਹੱਥ ਉੱਥੋਂ ਦੇ ਫੇਰ ਕੇ, ਕਿਉਂਕਿ ਆਮ ਆ ਦੇਖੋ ਦੋਸਤੋ, ਕਿਉਂਕਿ ਘਰ ਦੇ ਵਿੱਚ ਲੇਡੀਜ਼ ਨੇ ਚੋਣੀ ਹੁੰਦੀ ਆ। ਸੋ ਆ ਤੁਸੀਂ ਦੇਖ ਸਕਦੇ ਆ, ਬਿਲਕੁਲ ਠੰਡੀ ਸੀਲ ਆ, ਵੈੜ ਬਹੁਤ ਵਧੀਆ। ਬਾਕੀ ਦੋਸਤੋ, ਤੁਸੀਂ ਆਪਦੀ ਪਰਖ ਨਾਲ ਇਹਨੂੰ ਜੱਜਮੈਂਟ ਕਰਕੇ, ਮੇਰਾ ਕੰਮ ਸੀ ਵੀਡੀਓ ਬਣਾ ਕੇ ਤੁਹਾਨੂੰ ਚਾਰੇ ਪਾਸਿਓਂ ਇਹਦੀ ਡਿਟੇਲ ਲੈ ਕੇ ਤੇ ਬੋਡੀ ਸਟਰਕਚਰ ਦਿਖਾਉਣਾ।
ਬਾਹਲੀ ਸਾਊ ਸੀਲ, ਬਾਹਲੀ।
ਸੋ ਠੰਡੀ ਸੀਲ ਜ਼ਰੂਰ ਆ, ਦੇਖੋ ਢੰਗਾ ਢੁੰਗਾ ਵੀ ਕੋਈ ਨਹੀਂ ਪਾਇਆ ਤੇ ਇਦਾਂ ਹੀ ਬਾਪੂ ਹੁਣੀ ਬੈਠੇ ਥੱਲੇ ਇਹਦੇ।
ਭਾਵੇਂ ਤਾਂ ਵੀ ਕੋਈ ਨਾ ਪਾਈਏ ਤਾਂ ਵੀ ਕੋਈ ਨਹੀਂ।
ਅੱਛਾ, ਪਾ ਵੀ ਉਹਦਾ ਧਾਰ ਢੰਗਾ ਲਾ ਕੇ ਚੋਣੇ।
ਪਾ ਲਈ ਦਾ ਕਿਤੇ ਉਹ ਪਿਆ ਕਿਤੇ।
ਮੰਨ ਲਓ ਚਾਰ ਤੇ ਮਿਲਦੀ ਹੋਊ, ਹਨਾ?
ਇਹ ਹਾਂ, ਮੂਹਰੇ ਚਾਰ ਵੀ ਮਿਲ ਪੈਂਦੀ ਗੱਲ ਤੇ ਭਾਵੇਂ ਚਾਰ ਵੀ ਪਾ ਲਈਏ।
ਅੱਛਾ, ਇਦਾਂ ਵੀ ਮਿਲ ਪੈਂਦੀ, ਭਲਾ ਚਾਰ ਪਾ ਲਈਏ।
ਹਾਂ, ਤਾਂ ਇਹਦਾ ਭਾਵੇਂ ਲੈ ਹੁਣ ਮੈਂ ਤੈਨੂੰ ਦੱਸਿਆ ਵੀ ਹੁਣ ਬਹਿ ਕੇ ਚੋ ਲਾ ਜੀ।
ਠੀਕ, ਠੀਕ ਆ ਦੋਸਤੋ, ਭਲਾ ਇਦਾਂ ਬਹਿ ਕੇ ਵੀ ਚੋਈ ਜਾ ਸਕਦੀ ਹੈ, ਇੰਨੀ ਕੁ ਠੰਡੀ ਸੀਲ ਆ।
ਕੋਈ ਨਾ ਵਿਚਾਰ ਨਹੀਂ।
ਤੇ ਇਹਦਾ ਜਿਹੜਾ ਆਪਾਂ ਮੁੱਲ ਕੀ ਕਰਦੇ ਆ ਜੀ?
ਇਹਦਾ ਮੁੱਲ ਤਾਂ 38,000 ਰੁਪਏ।
ਅੱਛਾ ਜੀ।
ਦੇ ਦਿਆਂਗੇ 36,000 ਦੀ, ਚੱਲ ਮਾਣ ਤਾਣ ਕਰ ਦਿਆਂਗੇ ਉੱਤੇ ਜਾਣਾ।
ਠੀਕ ਆ, ਚਲੋ 36,000 ਚੋਂ ਵੀ ਕੋਈ ਥੋੜਾ ਘਣਾ ਕਰ ਦੋਗੇ?
ਉਹ ਛੋਟ ਛੱਪਾ ਹੋਈ ਜਾਊ।
ਚਲੋ ਠੀਕ ਆ ਵੀ ਦੋਸਤੋ, 36,000 ਚੋਂ ਵੀ ਮੰਨ ਲਓ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਵੈੜ ਦੇ ਵਿੱਚੋਂ। ਬਾਕੀ ਤੁਸੀਂ ਆਪਦੀ ਪਰਖ ਨਾਲ ਦੋਸਤੋ ਕੀਮਤ ਲਾ ਸਕਦੇ ਆ।
ਬਹੁਤ ਕਰਮਾਂ ਵਾਲੀ।
ਸੀਲ ਸਾਊ, ਠੀਕ ਆ ਜੀ।
ਬਹੁਤ।
ਤੇ ਹਜੇ ਬਣੀ ਤਾਂ ਨਹੀਂ ਗਾਂ?
ਨਹੀਂ, ਬਣੀ ਨਹੀਂ, ਤਾਰਾਂ ਊਂ ਕਰਦੀ, ਸ਼ਾਇਦ ਬਣ ਜੇ।
ਠੀਕ, ਹਜੇ ਤਾਰਾਂ ਵਿਖਾਉਂਦੀ ਪਰ ਬਣੀ ਨਹੀਂ। ਠੀਕ ਆ ਜੀ। ਸੋ ਇੱਧਰ ਜਿਹੜੀ ਤੋਕੜ ਝੋਟੀ ਆ, ਇਹਦੇ ਬਾਰੇ ਵੀ ਆਪਾਂ ਜ਼ਰੂਰ ਡਿਟੇਲ ਦਈਏ ਦੋਸਤੋ। ਪਹਿਲਾਂ ਮੈਂ ਤੁਹਾਨੂੰ ਝੋਟੀ ਦਿਖਾ ਦਾਂ, ਦੇਖ ਸਕਦੇ ਤੁਸੀਂ ਸਾਹਮਣੇ। ਸਿੰਗ ਬਿਲਕੁਲ ਉੱਪਰੋਂ ਕਰਕੇ ਥੋੜਾ ਜਿਹਾ ਮੋੜਿਆ, ਦੇਖ ਸਕਦੇ ਆ, ਕੁੰਡਾ ਕੁੰਡਾ ਹੀ ਕਵਾਂਗੇ ਇਹਨੂੰ। ਪਰ ਝੋਟੀ ਜਿਹੜੀ ਹੈ ਬੜੀ, ਇਹ ਵੀ ਮੈਨੂੰ ਸ਼ਰੀਫਪਣ ਜੇ ਚ ਲੱਗੀ। ਬਾਕੀ ਪਤਲੇ ਪਿੰਡੇ ਚ ਆ ਦੋਸਤੋ, ਮੈਂ ਤੁਹਾਨੂੰ ਇਹਦੀ ਆ ਦਿਖਾ ਸਕਦਾ ਪਿੰਡਾ, ਦੇਖੋ ਬਿਲਕੁਲ ਪਤਲੀ ਪਤਲੀ ਚਮੜੀ ਦੀ ਇਹ ਝੋਟੀ ਆ। ਬਾਕੀ ਅਡਰ ਜਿਹੜਾ ਵਾ ਦੋਸਤੋ, ਆ ਤੁਸੀਂ ਦੇਖ ਸਕਦੇ ਆ, ਬਿਲਕੁਲ ਆ ਮੁੱਠੀ ਵਾਲਾ ਥਣ ਲੱਗਾ ਦੋਸਤੋ, ਮੇਰੇ ਹਿਸਾਬ ਨਾਲ ਪਹਿਲਣੀ ਹੋਊਗੀ। ਆਪਾਂ ਬਾਕੀ ਡਿਟੇਲ ਪੁੱਛ ਲੈਂਦੇ ਆ, ਕਿਉਂਕਿ ਪਹਿਲਣਾਂ ਦਾ ਹੀ ਅਡਰ ਦੋਸਤੋ ਇਦਾਂ ਦੇ ਹੁੰਦੇ ਆ। ਇਹਦੀ ਮੰਨ ਲਓ ਜੇ ਗੱਲ ਕਰੀਏ ਝੋਟੀ ਦੀ, ਕਿੰਨਵੇਂ ਸੂਏ ਆ ਜੀ?
ਇਹ ਹੁਣ ਦੂਜੇ ਸੂਏ ਸੂਣੀ ਹੈ ਜੀ।
ਅੱਛਾ, ਇਸ ਟਾਈਮ ਪਹਿਲੇ ਸੂਈ ਆ।
ਹਾਂ, ਪਹਿਲੇ ਹੈ।
ਠੀਕ ਆ, ਤੇ ਦੂਜੇ ਸੂਏ ਨੂੰ ਇਹ ਗੱਭਣ ਹੋ ਚੁੱਕੀ ਆ?
ਹਾਂਜੀ ਹਾਂ, ਮਹੀਨੇ ਦੀ ਹੋ ਗਈ ਹੈ।
ਅੱਛਾ, ਕਿੰਨੀ ਤਰੀਕ ਨੂੰ ਲੱਗਾ ਟੀਕਾ ਇਹਨੂੰ?
ਇਹ 8 ਮੱਘਰ ਨੂੰ ਲੱਗਾ ਜੀ।
8 ਮੱਘਰ ਨੂੰ ਲੱਗਾ ਤੇ ਹਜੇ ਮਤਲਬ 7-8 ਦੇ 7, ਹਾਂ, ਇਹਦਾ ਮਤਲਬ ਵੀ ਇੱਕ ਮਹੀਨਾ ਹੋਇਆ ਜੇ, ਪਰ ਚੈੱਕ ਪਾਸ 'ਚ ਤਾਂ ਨਹੀਂ ਆਉਂਦੀ ਇਹ।
ਤੇ ਆ 7 ਪੋਹ ਅੱਜ, ਪਤਾ ਨਹੀਂ 7 ਆ ਕਿ 8, ਮਹੀਨਾ ਹੀ ਸਮਝ ਲਓ ਹੋ ਗਿਆ। ਹਾਂ, ਚੈੱਕ ਪਾਸ ਚ ਨਹੀਂ ਆਉਂਦੀ ਗੀ, ਤੇ ਊਂ ਜਿਵੇਂ ਉਹ ਮੋਬਾਈਲ ਜੀ ਦੇ ਵੀਡੀਓ ਬਣਾਉਂਦੇ ਹੁੰਦੇ, ਉਹ ਪਾ ਕੇ ਤੇਲ ਨਾਲ ਉਸ ਤਰ੍ਹਾਂ ਹੁੰਦੀ ਹੈ।
ਉਹ ਤੇਲ ਤਾਂ ਅੱਛਾ ਠੀਕ ਆ, ਉਹ ਬਾਥਰੂਮ ਤੇ ਤੇਲ ਪਾ ਲਓ, ਉਹਦਾ ਵੀ ਕੋਈ ਗਾਰੰਟੀ ਨਹੀਂ ਹੁੰਦੀ ਪੱਕੀ, ਪਰ ਆਪਾਂ ਇਹਨੂੰ ਇਸ ਟਾਈਮ ਫਿਰ ਤੋਕੜ ਹੀ ਮੰਨਾਂਗੇ।
ਹਾਂ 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 ਹਾਂ, ਜਿਵੇਂ ਮਰਜ਼ੀ ਮੰਨ ਲਏ ਅਗਲਾ।
ਤੇ ਇਹ ਸੂਈ ਨੂੰ ਅੱਜ ਕਿੰਨੇ ਕੁ ਮਹੀਨੇ ਹੋ ਚੁੱਕੇ ਆ? ਮੇਰੇ ਹਿਸਾਬ ਨਾਲ ਬੱਚਾ ਉੱਚਾ ਹੀ ਲੱਗਦਾ।
ਇਹਨੂੰ 3.5 4, 4 ਕੁ ਮਹੀਨੇ ਲਾ ਲਓ।
3.5, 4 ਮਹੀਨੇ ਹਾਂ ਹੋਊਗਾ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹਾਂ, ਇੰਨਾ, ਹਾਂ ਇੰਨਾ ਹੀ। ਹਾਂਜੀ, ਆਹ ਬੱਚਾ ਇਹਦਾ।
ਸੋ 3.5, 4 ਮਹੀਨੇ ਦਾ ਮਗਰ ਕੱਟਾ ਵਾ ਜੀ ਇਹਦੇ।
ਹਾਂ ਹਾਂਜੀ ਹਾਂਜੀ, ਮਿਲਦੀ ਪਹਾੜੇ ਤੇ ਹੈ।
ਸੋ ਅੱਛਾ, ਮਿਲਦੀ ਪਹਾੜੇ ਤੇ ਆ, ਤੁਸੀਂ ਮੰਨ ਲਓ ਮੂਹਰੇ ਚਾੜ ਪਾ ਕੇ ਥੱਲੇ ਬਹਿ ਜਾਂਦੇ ਹਨਾ।
ਹਾਂਜੀ ਹਾਂ, ਕੋਈ ਖੜਨ ਦੀ ਲੋੜ ਨਹੀਂ, ਮੂਹਰੇ ਐਂ ਸਿੱਟ ਲਓ ਤੇ ਚਲੋ।
ਠੀਕ ਆ ਜੀ, ਮੰਨ ਲਓ ਲੇਡੀਜ਼ ਚ ਆਉਂਦੀਆਂ ਜਾਂ ਬੰਦੇ ਚ ਆਉਂਦੇ ਆ ਜੀ?
ਹਾਂ, ਬੁੜੀਆਂ ਚੋਦੀਆਂ ਨਾ ਕਿਤੇ ਹੁਣ ਤਾਂ ਆਪ ਵੀ ਚੋ ਲਈਦੀ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਇਹਦਾ ਮਾੜਾ ਜਿਹਾ ਗੇੜਾ ਜ਼ਰੂਰ ਕਢਾਈਏ ਆਪਾਂ।
ਲਓ ਜੀ,
ਲਓ ਵੀ ਦੋਸਤੋ, ਇਹ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਦਾ। ਬਾਕੀ ਸੀਲ ਠੰਡੀ ਸੀਲ ਪੂਰੀ ਆ ਬਾਪੂ ਦੇ ਦੱਸਣ ਮੁਤਾਬਕ।
ਸੀਲ ਠੰਡੀ ਇਹ ਵੀ ਬਹੁਤ ਆ।
ਬਾਕੀ ਦੋਸਤੋ ਤੁਸੀਂ ਆਪਦੀ ਨਿਰਖ ਪਰਖ ਕਰਨੀ। ਅਡਰ ਉਡਰ ਬੜਾ ਸਾਫ ਆ, ਦੇਖੋ ਕਰਮ ਵਾਲੀ ਦਾ ਅਡਰ। ਤਾਂ ਆਪਾਂ ਪੁੱਛਦੇ ਆ ਕਿੰਨੇ ਕੁ ਵਜੇ ਸੁਬਾਹ ਧਾਰਾਂ ਚ ਆਉਂਦੇ ਆ, ਸਾਰੀ ਆਪਾਂ ਡਿਟੇਲ ਲੈਂਦੇ ਆ, ਕਿਉਂਕਿ ਝੋਟੀ ਤਿਆਰ ਬਹੁਤ ਵਧੀਆ ਹੋਈ ਖੜੀ ਆ ਦੋਸਤੋ। ਲਿਆਓ, ਮੋੜ ਲਿਆਓ ਜੀ, ਕਿਉਂਕਿ ਹੁਣ ਸਮਾਂ ਜਿਹੜਾ ਦੇਖ ਸਕਦੇ ਤੁਸੀਂ ਫੋਨ ਤੇ 4 ਵਜੇ ਆ, ਤੇ ਆਪਾਂ ਲੈਂਦੇ ਆ ਡਿਟੇਲ ਇਹਦੇ ਬਾਰੇ ਵੀ ਸਾਰੀ। ਤੇ ਸੁਬਾਹ ਜਿਹੜੀ ਚਬਾਈ ਆ ਜੀ, ਆਪਾਂ ਕਿੰਨੇ ਵਜੇ ਮੰਨ ਲਓ ਚਵਾਈ ਕਰਦੇ ਆ ਸਵੇਰ?
ਹਾਂਜੀ, 6 ਵਜੇ ਜੀ, 6 ਤੋਂ 6।
6 ਵਜੇ, 6 ਵਜੇ ਸੀ, ਠੀਕ, 6 ਵਜੇ ਤੋਂ ਲੈ ਕੇ ਸੁਬਾਹ ਵੀ 6 ਤੇ ਸ਼ਾਮ ਨੂੰ 6 ਵਜੇ।
ਹਾਂ, 5-7 ਮਿੰਟ ਅੱਗਾ ਪਿੱਛੇ ਹੋ ਜਾਂਦਾ, 6 ਤੋਂ 6 ਹੀ ਹੈ। ਹਾਂਜੀ ਹਾਂਜੀ ਹਾਂਜੀ
ਠੀਕ ਆ। ਸੋ ਦੋਸਤੋ, ਇਹ ਗੱਲ ਮੈਂ ਤਾਂ ਪੁੱਛੀ ਆ ਕਿਉਂਕਿ 6 ਵੱਜਣ 'ਚ ਹਜੇ 2 ਘੰਟੇ ਪਏ ਆ ਤੇ ਚਵਾਈ 2 ਘੰਟੇ ਬਾਅਦ ਹੋਣੀ ਆ, ਤੇ ਅਡਰ ਬਹੁਤ ਵਧੀਆ ਬਣਾਈ ਖੜੀ।
ਹਾਂ,
ਕਿੰਨਾ ਦੁੱਧ ਹੋਊਗਾ ਜੀ ਇਹ ਥੱਲੇ ਜਿਹੜਾ ਮਿਹਨਤੀ ਵਾਲਾ?
ਦੁੱਧ ਮਿਹਨਤੀ ਵਾਲਾ 8 ਕਿਲੋ ਆ, ਹੈ ਤਾਂ ਉੱਤੇ, ਮੈਂ ਤੈਨੂੰ 8 ਹੀ ਦੱਸਦਾ।
ਠੀਕ, ਕਿਉਂਕਿ ਆਪਾਂ ਮੰਨ ਲਓ ਵਪਾਰੀਆਂ ਵਾਲੀ ਗੱਲ ਨਹੀਂ ਕਰਨੀ, ਜਿੰਨਾ ਦੁੱਧ ਅਗਲਾ ਜਿੰਨਾ ਦੁੱਧ ਹੋਊਗਾ ਆਪਾਂ ਉਨੀ ਗੱਲ ਕਰਨੀ, ਬੇਸ਼ੱਕ ਘੱਟ ਦੱਸੋ।
ਹਾਂ, ਨਹੀਂ ਨਹੀਂ, ਵਪਾਰੀ ਹੈ ਹੀ ਨਹੀਂ ਆਪਾਂ। ਹਾਂਜੀ, ਉਨਾ ਹੀ ਹੈ। ਹਾਂ,
ਮੈਂ ਤਾਂ ਕਹਿੰਦਾ ਘੱਟ ਹੀ ਦੱਸੋ, ਜੇ 8 ਆ ਤੇ ਉਹ ਤੋਂ 7.5 ਹੀ ਦੱਸਣਾ ਚਾਹੀਦਾ, ਆਪਣੀ ਗੱਲ ਸਹੀ ਨਿਕਲੇ।
ਨਹੀਂ ਸਹੀ ਹੈ ਜਮਾਂ ਇੰਨਾ।
ਕਈ ਵਾਰੀ ਓਪਰੀ ਜਗ੍ਹਾ ਜਾ ਕੇ ਪਸ਼ੂ 2-4 ਦਿਨ ਕਰ ਜਾਂਦਾ।
ਹਾਂ, ਉਹ ਤਾਂ ਹਾਂ ਕਰ ਜਾਂਦਾ, ਪਰ ਨਹੀਂ ਦੁੱਧ ਇੰਨਾ ਹੀ ਹੈ, ਪੂਰਾ ਵਾਧੂ ਘੱਟ ਨਹੀਂ ਕਿ ਉਹਨਾਂ ਲਿਜਾਈਦਾ ਨਾ, ਆਪਾਂ ਕਿਹੜਾ ਵਪਾਰੀ ਹਾਂ।
ਹਾਂ, ਤੇ ਇਹਦਾ ਚਵਾਈ ਚੂਈ ਬਿਲਕੁਲ ਇੱਕ ਨੰਬਰ ਆ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਤੇ ਇਹਦਾ ਜਿਹੜਾ ਮੰਨ ਲਓ ਆਪਾਂ ਲੈਣ ਦੇਣ ਕੀ ਰੱਖਿਆ ਹੈਗਾ, ਜਿਹੜਾ ਮੰਨ ਲਓ ਲੈ ਹੀ ਲੈਣਾ ਵਾ, ਮੰਨ ਲਓ ਵੀ ਕੋਈ ਹਲਕਾ ਫੁਲਕਾ ਮਾਣ ਤਾਣ ਆਪਦਾ ਉਸ ਹਿਸਾਬ ਨਾਲ ਰੱਖ ਕੇ ਦੱਸ ਦਿਓ।
ਇਹ ਦੇ ਦਿਆਂਗੇ 58,000 ਦੀ।
58,000 ਦੀ।
ਹਾਂਜੀ, ਨਾਲ ਕੱਟਾ ਵੀ 7-8 ਹਜ਼ਾਰ ਦਾ।
ਸੋ ਦੋਸਤੋ ਨਾਲ ਕੱਟਾ ਵੀ ਆ, ਤੇ ਕਈ ਵੀਰਾਂ ਨੇ ਇਹ ਵੀ ਪੁੱਛਣਾ ਵੀ ਜੇ ਚਾੜ ਤੇ ਮਿਲਦੀ ਆ, ਅਸੀਂ ਬੱਚਾ ਰਹਿਣ ਦਈਏ ਤੇ ਇਕੱਲੀ ਮੱਝ ਲੈ ਜਾਈਏ, ਫਿਰ ਕਿੰਨੇ ਦਾ ਰੱਖ ਲਓਗੇ?
ਚਲੋ ਫਿਰ ਜਿਵੇਂ ਕਰ ਲਾਂਗੇ ਫੋਨ ਤੇ, ਜਿਵੇਂ ਕੋਈ ਆਖੂਗਾ ਰਾਤ ਮੈਂ ਕਿ ਰਜਾ ਬੰਦੇ ਜਿਵੇਂ ਕਹੂਗਾ।
ਠੀਕ ਆ, ਠੀਕ ਆ।
ਹਾਂ
ਸੋ ਦੋਸਤੋ ਉਹ ਵੀ ਆ, ਜੇ ਤੁਹਾਡੀ ਮੰਨ ਲਓ ਇੱਕ ਆਪਸ਼ਨ ਆ ਇਹਦੇ ਵਿੱਚ, ਜੇ ਤੁਸੀਂ ਬੱਚਾ ਨਹੀਂ ਨਾਲ ਲੈਣਾ ਤਾਂ ਉਹ ਬੱਚੇ ਦੇ ਪੈਸੇ ਘੱਟ ਵੀ ਜਾਣਗੇ।
ਹਾਂ ਹਾਂ ਹਾਂ
ਮੁੱਲ ਉੱਦਾਂ ਇਹਦਾ ਜੋ ਮਰਜ਼ੀ ਕਰ ਲੈਣ, ਤੇ ਕਹਿੰਦੇ 58,000 ਚੋਂ ਹਲਕਾ ਫੁਲਕਾ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂ,
ਸੋ ਮੁੱਲ ਮੈਂ ਤਾਂ ਥੋੜ੍ਹੇ ਜਿਹੇ ਖਿੱਚ ਕੇ ਕਰਾਏ ਕਿਉਂਕਿ ਤੁਹਾਡਾ ਵੀ ਸਮਾਂ ਨਾ ਖਰਾਬ ਹੋਵੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੇ ਇਸ ਕਰਕੇ ਸੀਲ ਸਾਊ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਆ, ਬਾਕੀ ਤੁਸੀਂ ਚੋ ਕੇ ਆਪਦੀ ਤਸੱਲੀ ਕਰ ਸਕਦੇ ਨਾ ਬਾਪੂ?
ਸੀਲ ਸਾਊ। ਹਾਂ, ਹਾਂਜੀ, ਹਾਂ ਹਾਂ, ਤਸੱਲੀ ਤੋਂ।
ਤੇ ਇੱਕ ਵਾਰ ਫੇਰ ਆਪਦਾ ਐਡਰੈਸ ਦੱਸ ਦਈਏ ਆਪਾਂ, ਨਾਮ ਦੱਸ ਦਈਏ ਜੀ।
ਨਾਮ ਰੇਸ਼ਮ ਸਿੰਘ, ਪਿੰਡ ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਜੀ।
ਤਲਵੰਡੀ ਭਾਈ ਦੇ ਨੇੜੇ।
ਤਲਵੰਡੀ ਭਾਈ ਦੇ ਨੇੜੇ, ਜਿਹੜੀ ਤਲਵੰਡੀ ਉਹ ਫਿਰੋਜ਼ਪੁਰ ਰੋਡ ਤੇ ਜਾਂਦਾ ਉੱਤੇ ਪਿੰਡ ਆ ਨਾ?
ਹਾਂ, ਖੋਸਾ ਦਲ ਸਿੰਘ ਨੂੰ ਜਾਂਦਾ ਰੋਡ।
ਖੋਸਾ ਦਲ ਸਿੰਘ ਨੂੰ ਜਾਂਦਾ, ਠੀਕ ਹੈ ਜੀ।
ਹਾਂਜੀ।
ਤੇ ਇਹ ਆਪਣਾ ਮੋਬਾਈਲ ਨੰਬਰ ਦੱਸ ਦਈਏ ਜੀ।
99146।
99146।
62798।
62798।
ਹਾਂਜੀ।
99146 62798 ਦੇ ਦੋਸਤੋ ਤੁਸੀਂ ਸੰਪਰਕ ਕਰਨਾ ਵਾ ਫੋਨ ਨੰਬਰ ਲਾ ਕੇ। ਸੋ ਇਹ ਸੀਗੇ ਅੱਜ ਤੁਹਾਨੂੰ ਮੈਂ ਪਸ਼ੂ ਜਿਹੜੇ ਦਿਖਾਏ, ਜਿਹਦੇ ਵਿੱਚ ਇੱਕ ਸੱਜਰ ਮੱਝ, ਇੱਕ ਤੋਕੜ ਝੋਟੀ ਤੇ ਇੱਕ ਆ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਜਿਹੜੀ ਵੈੜ ਪੈਂਦੀ ਆ ਦੋਸਤੋ। ਤੇ ਉਮੀਦ ਕਰੂੰਗਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਤੇ ਜੇ ਕਿਸੇ ਨੇ ਹੋਰ ਵੀ ਵੀਡੀਓ ਬਣਾਉਣੀ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਦੋਸਤੋ।